ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੈਦੋਕੇ ਤੋਂ ਆਪਾਂ ਕਵਰ ਕਰਾਂਗੇ ਜੀ, ਜ਼ਿਲ੍ਹੇ ਮੋਗੇ ਦੇ ਤਹਿਸੀਲ ਨਿਹਾਲ ਸਿੰਘ ਵਾਲੇ ਦਾ ਪਿੰਡ ਆ ਇਹ। ਤੇ ਗੱਲਬਾਤ ਸਾਰੀ ਕਰਾ ਦੇਂਗੇ। ਇੱਕ ਤੁਹਾਨੂੰ ਝੋਟੀ ਆ ਟੌਪ ਦਾ ਨਗੀਨਾ ਦਿਖਾਵਾਂਗੇ, ਘਰ ਦੀ ਝੋਟੀ ਆ, ਪਲੂਣ ਸੂ ਰਹੀ ਹੈ ਜੀ। ਕਿਹੜੇ ਸੀਮਨ ਦੀ ਆਪ ਆ ਜਾਂ ਕੀ ਇਹਦੇ ਅੱਗੇ ਲੱਗਿਆ ਵਾ ਉਹ ਵੀ ਪੁੱਛਾਂਗੇ। ਤੇ ਟੌਪ ਦੀ ਝੋਟੀ ਮੰਨ ਕੇ ਤੁਸੀਂ ਬਾਈ ਨੂੰ ਫੋਨ ਲਾਉਣਾ ਜੀ। ਕੱਦ ਕਾਠ ਚੰਗਾ, ਸਾਂਭੀ ਪਲੀ ਵੀ ਚੰਗੀ, ਤੇ ਜੇ ਆਪਾਂ ਦੇਖਾਂਗੇ ਦੇਖਣ ਨੂੰ ਦੂਜੇ ਸੂਏ ਵਰਗੀ ਲੱਗੂ। ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ। ਗੱਲਬਾਤ ਬਾਈ ਨਾਲ ਕਰਾ ਦਾਂਗੇ। ਆਜੋ ਇੱਥੇ ਜਾਜੋ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਚੁਰਾਸੀ ਦੋ ਉਨਾਸੀ ਚੌਂਹਠ ਅੱਠ ਪਚਾਸੀ।
ਹੂੰ ਚੌਂਹਠ ਅੱਠ ਪਚਾਸੀ।
ਪਚਾਸੀ।
ਪਿੰਡ ਆਪਣਾ ਜੀ?
ਸੈਦੋਕੇ ਜੀ।
ਪਿੰਡ ਸੈਦੋਕੇ, ਜ਼ਿਲ੍ਹਾ ਆਪਾਂ ਨੂੰ?
ਮੋਗਾ ਜੀ।
ਜ਼ਿਲ੍ਹਾ ਮੋਗਾ, ਤਹਿਸੀਲ ਆ ਗਈ ਨਿਹਾਲ ਸਿੰਘ ਵਾਲਾ।
ਨਿਹਾਲ ਸਿੰਘ ਵਾਲਾ ਜੀ।
ਤੇ ਨੇੜੇ ਆਪਣੇ ਨਿਹਾਲ ਸਿੰਘ ਵਾਲਾ ਵੀ ਪੈ ਜਾਂਦਾ, ਤੇ ਇਧਰੋਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਸਲਾਂਤਪੁਰਾ, ਸਲੂਤਪੁਰਾ, ਭਦੌੜ, ਇਹ ਬਰਨਾਲੇ ਦਾ ਆ ਗਿਆ ਨਾ।
ਹਾਂਜੀ। ਸਲਾਦਪੁਰਾ, ਭਦੌੜਾ, ਹਾਂਜੀ, ਤਲਵੰਡੀ ਹੋ ਗਿਆ, ਭਾਗੀ ਕੇ ਹੋ ਗਿਆ ਜੀ।
ਭਾਗੀ ਕੇ ਹੋ ਗਏ, ਬਿਲਾਸਪੁਰ ਵੀ, ਬਿਲਾਸਪੁਰ ਵੀ ਨੇੜੇ ਆ ਜਾਂਦਾ।
ਹਾਂਜੀ, ਸੈਂਟਰ ਦਾ ਪਿੰਡ ਆ ਜੀ। ਬਿਲਾਸਪੁਰ ਵੀ ਨੇੜੇ ਹੀ ਆ ਜੀ।
ਓਕੇ, ਜਿਹੜਾ ਹਾਈਵੇ ਲੰਘਦਾ ਗਾ ਬਿਲਾਸਪੁਰ ਵਾਲਾ, ਉਹ ਆਪਣੇ ਨੇੜੇ ਦੂਰ।
ਹਾਂਜੀ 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 ਅੱਠ ਨੌ ਕਿਲੋਮੀਟਰ ਤੇ ਹੀ ਆ ਜੀ।
ਓਕੇ ਜੀ। ਤੇ ਬਾਈ ਆਪਣਾ ਘਰ ਦੀ ਆ ਹਨਾ ਝੋਟੀ?
ਹਾਂਜੀ, ਘਰ ਦੀ ਆ ਜੀ, ਘਰ ਦੀ।
ਘਰ ਦੀ ਇੰਨੇ ਕੁ ਪਸ਼ੂ ਬਾਈਆਂ ਕੋਲੇ ਘਰੇ ਹੋਰ ਰੱਖੇ ਆ ਜੀ, ਤੇ ਇਹਨਾਂ ਦੇ ਵਿੱਚੋਂ ਝੋਟੀ ਵਾਧੂ ਆ, ਕਿਉਂਕਿ ਬਾਹਰ ਜਾਣ ਦਾ ਕੋਈ ਪਲਾਨ ਆ ਹਨਾ, ਤੇ ਬਾਹਰ ਦੇ ਪਲਾਨ ਦਾ ਤੁਹਾਨੂੰ ਪਤਾ ਹੀ ਹੈ ਸਾਰੇ ਭੈਣ ਭਰਾਵਾਂ ਨੂੰ, ਫਿਰ ਪਸ਼ੂ ਸਾਂਭਣ ਵਾਲਾ ਘਰੇ ਕੋਈ ਨਹੀਂ ਹੁੰਦਾ ਜਦੋਂ ਪਸ਼ੂ ਦੇਣਾ ਪੈਂਦਾ।
ਹਾਂਜੀ ਹਾਂਜੀ
ਤੇ ਬਾਈ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਸਕਰੀਨ ਤੇ, ਪਲੂਣ ਤਾਂ ਹੈਗੀ ਆ, ਕੋਈ ਸ਼ੱਕ ਹੀ ਨਹੀਂ।
ਹਾਂਜੀ ਹਾਂਜੀ।
ਤੇ ਕਿੰਨੀ ਕੁ ਉਮਰ ਹੋ ਗਈ ਇਹਦੀ ਹੁਣ ਅੰਦਾਜ਼ਾ?
ਉਮਰ ਇਹ ਹੋਊਗੀ ਜੀ ਢਾਈ ਕੁ ਸਾਲ ਦੇ ਨੇੜੇ, ਢਾਈ ਤੋਂ ਤਿੰਨ।
ਦੋ ਦੰਦ ਹੀ ਹੋਊ ਫਿਰ ਤਾਂ ਮੂੰਹ?
ਹਾਂ, ਦੋ ਦੋ ਕੁ ਦੰਦ ਦੀ।
ਦੋ ਦੰਦ ਹੋਊਗੀ।
ਹਾਂਜੀ ਹਾਂਜੀ।
ਬਾਕੀ ਤੁਸੀਂ ਤੇ ਖਰੀਦਣ ਵਾਲੇ ਭੈਣ ਭਰਾ ਨੇ
ਪਲੀ ਵੀ ਬਹੁਤ ਆ ਜੀ ਇਹ, ਸੇਵਾ ਸੁਵਾ ਬਹੁਤ ਜ਼ਿਆਦਾ ਹੋਈ ਵੀ ਆ, ਨਜਾਇਜ਼ ਹੀ ਹੋਈ ਵੀ ਆ, ਖਲਤੀ ਪਲੀ ਆ।
ਸੇਵਾ ਬਹੁਤ ਜ਼ਿਆਦਾ ਕਰੀ ਵੀ ਆ ਨਾ। ਨਹੀਂ ਤੇ ਬਾਈ ਜੀ ਹੈ ਕੁਛ ਪਤਾ ਕਿਹੜੇ ਟੀਕੇ ਦੀ ਆ ਇਹ ਗਾਂ ਅੱਗੇ?
ਇਹ ਜੀ ਆਪ ਤਾਂ ਇਹ ਆਪਣੇ ਦੀ ਹੈਗੀ ਆ ਮੋਦੀ ਦੀ, ਤੇ ਗਾਂ ਦਾਰੇ ਤੋਂ ਗੱਭਣ ਆ ਜੀ ਇਹ।
ਹਾਂ, ਦਾਰੇ ਤੋਂ ਗੱਭਣ।
ਹਾਂਜੀ
ਤੇ ਮਾਂ ਦਾ ਕੁਛ ਰਿਕਾਰਡ ਪਤਾ ਸੀਗਾ ਜਿੰਨੀ ਕੁ?
ਹਾਂਜੀ। ਕਿਹੜੀ ਇਹਦੀ ਮਾਂ ਸੀਗੀ ਜੀ, ਉਹ ਦੂਜਾ ਆਪਣੀ ਸੋਲਾਂ ਸਾਢੇ ਸੋਲਾਂ ਲੀਟਰ ਦੁੱਧ ਚੋਇਆ, ਤੇ ਮਾਂ ਇਹਦੀ ਢਿੱਲੀ ਹੋ ਕੇ ਸਰੀਰ ਛੱਡ ਗਈ ਸੀ, ਇਹ ਚੁੰਗਣੀ ਦੀ ਪਲੀ ਆ।
ਹੂੰ ਓਕੇ। ਤੇ ਇੱਕ ਗੱਲ ਹੋਰ ਦੱਸ ਦਿਓ, ਦੁੱਧ ਤਾਂ ਆਪਾਂ ਪਲੂਣ ਦਾ ਦੱਸ ਨਹੀਂ ਸਕਦੇ ਊਂ ਤਾਂ ਵੈਸੇ, ਤੇ ਊਂ ਅੰਦਾਜ਼ਾ ਆਇਆ ਕਿੰਨਾ ਕੁ ਦੇ ਦੂਗੀ?
ਹਾਂਜੀ, ਇਹਦਾ ਦੱਸ ਨਹੀਂ ਸਕਦੇ। ਇਹ ਤਾਂ ਜੀ ਕਿਵੇਂ ਚੱਡੇ ਦੇ ਹਿਸਾਬ ਨਾਲ ਇਹਨੂੰ ਚਾਹੀਦਾ ਬਾਰਾਂ ਤੇਰਾਂ ਲੀਟਰ ਦੇਣਾ ਜੀ।
ਆ ਲਓ ਜੀ, ਜਾਇਜ਼ ਗੱਲਾਂ ਇਹ ਜੀ ਝੋਟੀ, ਕਿਉਂਕਿ ਜੇ ਤੁਸੀਂ ਹਰਿਆਣੇ ਦੇ
ਹਾਂਜੀ ਹਾਂ ਹਾਂਜੀ, ਸੇਵਾ ਕਰ ਦੋਗੇ ਤਾਂ ਐ ਨਹੀਂ ਪਤਾ ਕਿੰਨਾ ਮਰਜ਼ੀ ਕੱਢ ਲਓ।
ਤੇ ਥਣ ਥੁਣ ਬੜਾ ਹਨਾ, ਕਮਾਲ ਦਾ ਥਣ ਲੱਗਿਆ ਜੀ।
ਹਾਂਜੀ, ਤਾਂ ਕਮਾਲ ਦਾ ਹੀ ਹੈ ਜੀ।
ਖੜੀ ਨੂੰ ਦਿਖਾ ਦਿਆਂਗੇ, ਬਾਈ ਕਹਿੰਦਾ ਮੈਂ ਕਿਤੇ ਖੋਲੀ ਨਹੀਂ ਗੀ।
ਹਾਂਜੀ, ਉਹ ਵੀ ਉਹਦੇ ਚ ਵੀ ਮਾਰ ਕੇ ਦਿਖਾਓ ਜੀ, ਉਹ ਵੀ ਮੋਦੀ ਦੀ ਆ, ਪਹਿਲੇ ਸੂਏ ਸੂਈ ਵੀ ਆ।
ਠੀਕ ਹੈ ਜੀ, ਓਕੇ। ਤੇ ਆਹ ਵੀ ਚੰਗੇ ਰਿਕਾਰਡ ਵਾਲੀਆਂ ਕੱਟੀਆਂ।
ਹਾਂਜੀ
ਤੇ ਬਾਈ ਦਾ ਵੈਸੇ ਪਸ਼ੂਆਂ ਦਾ ਸ਼ੌਂਕ ਆ ਹਨਾ, ਸ਼ੌਂਕ ਨਾਲ ਪਾਲੇ ਵੇ।
ਹਾਂਜੀ, ਸ਼ੌਂਕ ਆ ਜੀ। ਉਹ ਵੀ ਪਹਿਲੇ ਸੂਏ ਸੂਈ ਵੀ ਆ, ਕੱਟੀ ਆ ਉਹਦੀ ਜੀ, ਇਹਨੂੰ ਡੇਢ ਮਹੀਨਾ ਹੀ ਹੋਇਆ।
ਓਕੇ, ਉਹ ਵੀ ਪਹਿਲੇ। ਤੇ ਬਾਈ ਜੀ ਉਹਨੇ ਕਿੰਨਾ ਕੁ ਦੁੱਧ ਦਿੱਤਾ ਸੀ ਫਿਰ?
ਉਹਦੇ ਹੇਠਾਂ ਹੈਗਾ ਜੀ ਬਾਰਾਂ ਕੁ ਲੀਟਰ ਦੁੱਧ ਪਹਿਲੇ ਸੂਏ ਦਾ।
ਬਾਰਾਂ ਲੀਟਰ। ਜਾਇਜ਼ ਗੱਲ ਆ ਜੀ, ਜਾਇਜ਼ ਗੱਲ ਆ।
ਹਾਂਜੀ, ਨੋਰਮ ਨਹੀਂ ਜੀ, ਖਲ ਖੋਲਾ ਸੀ ਦਸ ਬੋਰੀਆਂ ਪੰਗਾ ਖਲ- ਖਲਤੀ ਆ ਸਾਰਾ ਲਾਂਡਰੋ ਬਾਹਰ ਦੀ ਖਲਤੀ ਆ।
ਨਾਰਮਲ ਸੇਵਾ ਤੇ ਹੀ ਆ ਫਿਰ। ਅੱਛਾ, ਫੁੱਲ ਠੀਕ ਹੈ ਜੀ।
ਹਾਂਜੀ।
ਬਾਕੀ ਦੀ ਗੱਲ ਝੋਟੀ ਤੁਹਾਨੂੰ ਬਾਈ ਕਹਿੰਦਾ ਤੋੜ ਕੇ ਨਹੀਂ ਮੈਂ ਦਿਖਾਉਂਦਾ, ਖੜੀ ਹੋਈ ਦਿਖਾ ਦਿਆਂ। ਕਈ ਵਾਰੀ ਬਾਈ ਨੇ ਕਿਤੇ ਖੋਲੀ ਨਹੀਂ ਹਨਾ, ਬਾਹਰ ਬੂਰ ਨਹੀਂ ਕੱਢੀ ਬਾਈ ਨੇ, ਆਪ ਕਦੇ ਖੋਲੀ ਵੀ ਨਹੀਂ, ਹੋਰ ਪਰਿਵਾਰ ਘਰੇ ਹੈ ਨਹੀਂ ਜਿਹੜਾ ਇਹਨੂੰ ਖੋਲਦੇ ਆ।
ਬਾਹਰ ਬੋਰ ਨੇ ਕੱਢੀ ਜੀ ਕਿਤੇ। ਹਾਂਜੀ ਹਾਂਜੀ, ਉਹ ਗਿਆ ਵਾ ਪੱਠੇ ਲੈਣ ਗਿਆ ਬਾਈ।
ਹਾਂ ਓਕੇ ਜੀ।
ਹਾਂਜੀ
ਤੇ ਝੋਟੀ ਤੁਹਾਨੂੰ ਟੌਪ ਦਾ ਨਗੀਨਾ ਕੈਮਰਾ ਨੇੜ ਤੋਂ ਲਾ ਕੇ ਚੈੱਕ ਕਰਾ ਦਿਆਂਗੇ ਜੀ।
ਹਾਂਜੀ,
ਵੱਡੇ ਤੇ ਫੁੱਲ ਸਾਈਜ਼ ਦੀ ਆ ਗਈ।
ਬਹੁਤ ਪਲੀ ਵੀ ਹੈ ਜੀ,
ਵੱਡੀ ਜੇ ਆਪਾਂ ਗੱਲ ਕਰ ਲਈਏ, ਜਿੰਨੀ ਕਹਦੇ ਓਡੀ ਵੱਡੀ ਹੈ ਜੀ, ਤੇ ਕੁਆਲਿਟੀ ਪੂਰੀ ਚੰਗੀ ਆ।
ਜਮਾ ਕੁੰਡੀ ਆ ਜੀ, ਰੰਗ ਸਿੰਘ ਆ ਜੀ।
ਸਿੰਘ ਸਾਲੇ ਦੀ ਇੱਕ ਨੰਬਰ। ਬਾਕੀ ਪਿੱਠ ਪੁੜਾ ਜੇ ਤੁਸੀਂ ਫੀਤਾ ਚੱਕ ਲਓਗੇ, ਢਾਈ ਤੋਂ ਪੌਣੇ ਤਿੰਨ ਫੁੱਟ ਵਾਂਗੂ ਚੌੜੀ ਪਈ ਆ ਹਨਾ ਤਾਂ ਤੋਂ।
ਹਾਂਜੀ,
ਤੇ ਸਿੰਘ ਸਾਲਾ ਇੱਕ ਨੰਬਰ, ਕੱਦ ਕਾਠ ਦੀ, ਫੁੱਲ ਬਰੀਡ ਦੀ ਝੋਟੀ ਤੁਹਾਨੂੰ ਟੌਪ ਦੀ ਅੱਜ ਕਵਰ ਕਰਕੇ ਦਿੱਤੀ ਹੈ ਜੀ। ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ। ਨੰਬਰ ਬਾਈ ਫੇਰ ਬੋਲਦੀ।
ਚੁਰਾਸੀ ਦੋ ਉਨਾਸੀ ਜੀ, ਚੌਂਹਠ ਅੱਠ ਪਚਾਸੀ ਜੀ।
ਹੂੰ ਚੌਂਹਠ ਅੱਠ ਪਚਾਸੀ।
ਹਾਂਜੀ,
ਚੰਗੀ ਝੋਟੀ ਆ ਗਈ ਜੀ। ਤੇ ਮੁੱਲ ਬਾਈ ਫਿਰ ਇਹਦਾ ਜਾਇਜ਼ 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 ਹੋਊ।
ਮੁੱਲ ਬਾਈ ਫੋਨ ਤੇ ਹੋ ਜੂ ਜੀ, ਜੈ ਜੀ ਹੋ ਜੀ, ਕੋਈ ਆਏ ਨਹੀਂ ਹੋਊਗਾ ਜੀ।
ਹਾਂ, ਜਿਵੇਂ ਝੋਟੀ ਹੈ ਚੰਗੀ ਚੰਗੀ ਪੇਮੈਂਟ ਲਾ ਕੇ ਮਿਲਣੀ ਹੈ, ਮੈਂ ਪਹਿਲਾਂ ਹੀ ਦੱਸ ਦਿਆਂ।
ਹਾਂਜੀ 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 ਹਾਂਜੀ
ਠੀਕ ਆ, ਉਹ ਨਾਰਮਲ ਜੀ ਰੇਟਾਂ ਵਾਲੀ ਝੋਟੀ ਨਹੀਂ ਹੈਗੀ ਇਹ।
ਹਾਂਜੀ
ਤੇ ਕਰ ਲਿਓ ਬਾਈ ਨਾਲ ਸੰਪਰਕ, ਨੰਬਰ ਬਾਈ ਦਾ ਔਨ ਸਕਰੀਨ ਆ। ਤੋਰੇ ਤਾਰੇ ਚ ਭੋਰਾ ਵੀ ਕੋਈ ਫਾਲਟ ਨਹੀਂ।
ਹਾਂਜੀ, ਦਿਨ ਪੂਰੀ ਆ ਜੀ ਇਹਦੇ, ਇੱਕ ਦੋ ਦਿਨ ਹੀ ਲੈਂਦੀ ਹੈ ਜੀ।
ਤੇ ਚਲ ਵੱਧ ਤੋਂ ਵੱਧ ਪੰਜ ਚਾਰ ਲੈ ਜੂਗੀ ਹਨਾ।
ਹਾਂਜੀ, ਵੱਧ ਤੋਂ ਵੱਧ ਜੀ।
ਤੇ ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਤੋਰੇ ਤਾਰੇ ਚ ਭੋਰਾ ਕੋਈ ਫਾਲਟ ਨਹੀਂ, ਉਹ ਬੇਫਿਕਰ ਰਹੋ।
ਨਹੀਂ ਨਹੀਂ ਜੀ।
ਬਾਈ ਕਹਿੰਦਾ ਕੋਲੇ ਆਓ, ਥਣ ਖਿੱਚ ਕੇ ਲੈ ਕੇ ਜਾਓ, ਮੂੰਹ ਪੱਟ ਕੇ ਲੈ ਕੇ ਜਾਓ।
ਹਾਂਜੀ ਹਾਂਜੀ, ਤਸੱਲੀ ਕਰੋ ਜੀ ਇਹਦੀ ਪੂਰੀ।
ਤੇ ਤੁਹਾਡਾ ਝੋਟੀ ਦੂਜੇ ਵੀਡੀਓ ਦੇਖੋਗੇ, ਜਿਹੜੇ ਭੈਣ ਭਰਾ ਨੇ ਲੈਣੀ ਉਹਨੇ ਲੈ ਵੀ ਲੈਣੀ, ਤੇ ਨਹੀਂ ਤੁਹਾਡਾ ਸ਼ੌਂਕ ਵੀ ਅੱਜ ਪੂਰਾ ਹੋਊਗਾ ਮੋਹਰਾ ਨਸਲ ਨੂੰ ਦੇਖਣ ਦਾ ਹਨਾ।
ਹਾਂਜੀ
ਚਾਰ ਕਬਾਲ ਜਿੰਨੇ ਕੁ ਤੇਲ ਦੇ ਵਿੱਚ ਹੁੰਦੇ ਆ ਉਹਨੇ ਕਹਿੰਦੇ ਸਿਰਫ ਚਿੱਟੇ ਆ ਜੀ।
ਹਾਂਜੀ, ਰੰਗ ਸਿੰਘ ਆ ਜੀ ਪੂਰੀ।
ਤੇ ਬਾਕੀ ਦੀ ਗੱਲ ਪੂਰੀ ਵਾਈਟ ਤੇ ਜੱਤ ਜੁੱਤ ਝੋਟੀ ਦੇ ਉੱਤੇ ਬਰੀਕ ਪਿੰਡੇ ਦੀ, ਤੇ ਸੇਵਾ ਜ਼ਰੂਰ ਐਕਸਟਰਾ ਕਰੀ ਵੀ ਹੈ ਜੀ, ਸੇਵਾ ਕਰਨ ਨੂੰ ਕਮੀ ਨਹੀਂ ਛੱਡੀ ਵੀ। ਤੇ ਕਰ ਲਿਓ ਬਾਈ ਨਾਲ ਸੰਪਰਕ। ਤੁਹਾਨੂੰ ਅੱਜ ਟੌਪ ਦਾ ਨਗੀਨਾ ਪਿੰਡ ਸੈਦੋਕੇ ਤੋਂ ਕਵਰ ਕਰਕੇ ਦਿੱਤਾ। ਧੰਨਵਾਦ ਜੀ। ਆਪਣੇ ਵੀਡੀਓ ਬਣਾਉਂਦੇ ਬਣਾਉਂਦੇ ਬੰਦਾ ਆ ਹੀ ਗਿਆ, ਠੀਕ ਹੈ ਜੀ। ਤੋਰਾ ਤਾਰਾ ਆਪਾਂ ਤੁਹਾਨੂੰ ਕਰਾ ਦਿੰਦੇ ਹਾਂ ਚੈੱਕ। ਚੰਗੀ ਝੋਟੀ ਆ ਗਈ ਜੀ। ਬਾਕੀ ਕੁਆਲਿਟੀ ਵਾਈਜ਼ ਭੋਰਾ ਵੀ ਕੋਈ ਕੰਪਰੋਮਾਈਜ਼ ਨਹੀਂ, ਸਿੰਘ ਛੱਲਾ ਇੱਕੋ ਸੇਪ ਦੇ ਵਿੱਚ, ਇੱਕੋ ਬੈਲੈਂਸ ਦੇ ਵਿੱਚ। ਹੁਣ ਤੁਸੀਂ ਸਾਰੀ ਵੀਡੀਓ ਦੇਖ ਕੇ ਮਗਰੋਂ ਤੋਰਾ ਕਰ ਲਿਓ ਜੀ ਚੈੱਕ, ਠੀਕ ਹੈ ਜੀ। ਵੀਡੀਓ ਆਪਾਂ ਕਵਰ ਕਰ ਲਈ ਹੈਗੀ, ਤੇ ਸਾਰੀ ਵੀਡੀਓ ਪਹਿਲਾਂ ਵੇਖ ਲਿਓ, ਫੇਰ ਤੋਰਾ ਕਰ ਲਿਓ ਚੈੱਕ ਬਾਅਦ ਦੇ ਵਿੱਚ। ਆਹ ਦੇਖੋ ਜੀ ਤੋਰਾ ਤਾਰਾ ਇੱਕ ਨੰਬਰ ਝੋਟੀ ਦਾ, ਸਿੰਘ ਸੱਲਾ ਪੂਰਾ ਚੰਗਾ। ਆਹ ਕਰੋ ਜੀ ਦਰਸ਼ਨ ਝੋਟੀ ਦਾ। ਮੋੜ ਲਿਆ ਵੀਰੇ। ਚੰਗੇ ਤੇ ਵੱਡੇ ਕੱਦ ਕਾਠ ਦੀ ਆ ਗਈ। ਆਹ ਦੇਖੋ।